ਤੁਸੀਂ ਅਜੇ ਵੀ ਇੱਥੇ ਹੀ ਬੈਠੇ ਜੇ? ਰੋਟੀ ਪਾਣੀ ਤੇ ਖਾ ਲਿਆ ਹੋਣਾ।
ਤੇ ਕੀ ਕਰਾਂ?
ਲੈ, ਦੁਕਾਨ ਲੈ ਕੇ ਤੇ ਉਹਦਾ ਕਰਨਾ ਨਹੀਂ ਕੁਝ? ਮਾਲ ਮੂਲ ਸੁੱਟੋ ਉਹਦੇ 'ਚ ਤੇ ਆਪਣਾ ਕੰਮ ਸ਼ੁਰੂ ਕਰੋ ਹੁਣ।
ਉਹ ਯਾਰ, ਜਿੰਨਾ ਕੁ ਹੈਗਾ ਸੀ ਸਮਾਨ ਰੱਖਤਾ ਵਾ। ਹੁਣ ਮਾਲ ਹੈਗਾ ਹੀ ਨਹੀਂ ਵੇਚਣ ਵਾਲਾ, ਵਿਕਣ ਵਾਲਾ ਹੈਗਾ ਨਹੀਂ। ਨਵਾਂ ਮਾਲ ਪਾਵਾਂਗੇ ਤੇ ਫੇਰ ਹੀ ਆ, ਜਾਵਾਂਗਾ ਉੱਥੇ।
ਤੇ ਨਵਾਂ ਮਾਲ ਪਾਓ ਨਾ, ਉਹ ਕਿੰਨੇ ਪਾਉਣਾ ਵਾ? ਦੁਕਾਨ ਦੀ ਗੱਲ ਹੀ, ਦੁਕਾਨ ਹੁਣ ਤੁਹਾਨੂੰ ਲੈਤੀ ਆ ਮੈਂ। ਨਵਾਂ ਮਾਲ ਪਾਓਗੇ ਤੇ ਕੰਮ ਚੱਲੂਗਾ।
ਨਵਾਂ ਮਾਲ ਪਾਉਣ ਵਾਸਤੇ ਪੈਸੇ ਵੀ ਚਾਹੀਦੇ ਨਾ।
ਤੇ ਦੱਸ ਪੈਸੇ ਹੁਣ ਕਰ ਲਓ ਅਰੇਂਜ ਕੇ ਪੈਸੇ ਵੀ ਮੈਂ ਅਰੇਂਜ ਕਰਨੇ ਆ?
ਯਾਰ, ਜੇ ਹੈਗੇ ਪੈਸੇ ਦੇ ਦੇ ਥੋੜੇ ਜਿਹੇ, ਫਿਰ ਮੈਂ ਮਾਲ ਨਵਾਂ ਪਾ ਲਾਂ।
ਅਮਨ, ਮੇਰੇ ਕੋਲ ਕਿੱਥੇ ਪੈਸੇ ਆਉਣੇ ਆ? ਅੱਗੇ ਤੁਹਾਨੂੰ ਮੈਂ ਕਿੰਨੀ ਵਾਰੀ ATM ਦਿੱਤਾ ਵਾ ਤੇ ਕਿੰਨੇ ਪੈਸੇ ਤੁਸੀਂ ਕਢਾਏ ਆ? ਹੁਣ ਤੇ ਮੇਰੇ ਅਕਾਊਂਟ 'ਚ ਹੈਗਾ ਹੀ ਨਹੀਂ ਆ ਕੁਝ, ਤੁਹਾਨੂੰ ਕੀ ਦੇ ਦਾਂ ਮੈਂ?
ਯਾਰ, ਥੋੜੇ ਜਿਹੇ ਦੇ ਦੇ, ਨਵਾਂ ਸਮਾਨ ਪਾਉਂਗਾ ਫੇਰ ਹੀ ਵਿਕੂਗਾ।
ਅਮਨ, ਮੇਰੀ
ਤੈਨੂੰ ਮੇਰੀ ਗੱਲ ਸੁਣ, ਵਾਪਸ ਦੇ ਦੂੰਗਾ ਮੈਂ।
ਮੇਰੀ ਗੱਲ ਧਿਆਨ ਨਾਲ ਸੁਣੋ, ਇਧਰੋਂ ਧਿਆਨ ਛੱਡ ਕੇ ਨਾ ਤੇ ਆਪਣੀ ਮਿਹਨਤ ਵੱਲ ਧਿਆਨ ਕਰੋ। ਜੇ ਨਹੀਂ ਹੈਗੇ ਪੈਸੇ ਤੇ ਉੱਥੋਂ ਵਿਆਜੀ ਚੁੱਕ ਲਓ ਤੇ ਮਾਲ ਪਾਓ। ਜਦੋਂ ਤੁਹਾਡੀ ਦੁਕਾਨ ਚੱਲੂਗੀ ਤੇ ਉਧਰ ਚੁੱਪ ਕਰਕੇ ਕਿਸ਼ਤ ਤਾਰੀ ਜਾਓ।
ਯਾਰ, ਵਿਆਜੀ ਚੁੱਕੂੰਗਾ ਤੇ ਵਿਆਜ ਲਾਉਂਦਾ ਰਹੂੰਗਾ, ਤੈਨੂੰ ਦੇਈ ਜਾਊਂਗਾ ਥੋੜੇ ਥੋੜੇ ਕਰਕੇ ਫਿਰ।
ਤੇ ਦੱਸ, ਸਾਰੀ ਦੁਨੀਆ ਕਰਦੀ ਐ ਇਦਾਂ ਕੰਮ, ਸਾਨੂੰ ਕੀ ਆ ਕਰਨ ਨੂੰ? ਜਦੋਂ ਪਹਿਲੇ ਪਹਿਲੇ ਕੰਮ ਕਰੀਦਾ ਨਾ, ਫਿਰ ਇਦਾਂ ਹੀ ਸ਼ੁਰੂ ਕਰੀਦਾ ਵਾ।
ਯਾਰ, ਤੈਨੂੰ ਕਹਿੰਦਾ, ਤੈਨੂੰ ਮੈਂ ਚੱਲ ਕਿਸ਼ਤ ਬੰਨ੍ਹ ਲੂੰਗਾ ਨਾ, ਮਹੀਨੇ ਬਾਅਦ ਦੇਈ ਜਾਊਂਗਾ।
ਮੇਰੇ ਕੋਲ
ਥੋੜੀ ਜਿਹੀ ਲੋੜ ਹੈਗੀ, ਰਾਸ ਪੈ ਗਈ ਨਾ, ਫੇਰ ਮੇਰਾ ਚੱਲ ਜਾਣਾ ਕੰਮ।
ਮੇਰੇ ਕੋਲ ਹੁੰਦੇ ਤੇ ਮੈਂ ਤੁਹਾਨੂੰ ਕਦੀ ਨਾ ਕਰਨੀ ਸੀ, ਦੱਸੋ?
ਯਾਰ,
ਮੈਂ ਤਾਂ ਤੁਹਾਨੂੰ ਉਸੇ ਵੇਲੇ ਦੇ ਦੇਣੇ ਸੀ। ਤੇਰੇ ਕੋਲ ਹੈਗੇ, ਤੇਰੇ ਕੋਲ ਹੈਗੇ, ਇੱਥੇ ਖਜ਼ਾਨਾ ਥੋੜੀ ਨੱਪਿਆ ਕੋਈ। ਮੇਰੇ ਕੋਲ ਨਹੀਂ ਹੈਗੇ। ਥੋੜੇ ਬਹੁਤੇ ਹੈਗੇ ਸੀ, ਉਹ ਮੈਂ ਕਢਾ ਕੇ ਦੇ ਤੇ ਮੰਮੀ ਜੀ ਦੀ ਜਗ੍ਹਾ ਕਿਸੇ ਨੂੰ। ਹੁਣ ਨਹੀਂ ਹੈਗੇ ਮੇਰੇ ਅਕਾਊਂਟ 'ਚ, ਠੀਕ ਹੈ? ਤੇ ਆਪਣਾ ਕੰਮ ਸਟਾਰਟ ਕਰੋ।
ਕਰ ਲੂੰਗਾ ਫਿਰ ਸਟਾਰਟ ਕੇ, ਹੁਣ ਦੇਖਦਾ।
ਨਾਲ ਹੀ ਵਿਊਜ਼ ਬਸ ਚੇਂਜ ਹੋ ਗਏ ਆ ਗੁੱਸੇ 'ਚ। ਪੈਸੇ ਦੇਈ ਜਾਓ ਫਿਰ, ਠੀਕ ਹੈ।
ਯਾਰ, ਮੈਂ ਆਪਣੇ ਵਾਸਤੇ ਥੋੜੀ ਮੰਗਣ ਡਿਆ ਵਾਂ, ਸਮਾਨ ਹੀ ਪਾਉਣਾ। ਚੱਲ ਨਾਲ ਚੱਲ ਕੇ ਸਮਾਨ ਲਿਆ ਦੇ ਫਿਰ।
ਉਹਨਾਂ ਨੂੰ, ਬਾਜੀ ਨੂੰ ਕਹੋ ਕੁਝ ਕਰਕੇ ਬਾਹਰ ਤੇ ਆਪਣਾ ਸਮਾਨ ਚੁੱਕ ਕੇ ਤੇ ਉੱਧਰ ਪਾਓ। ਵਿਆਜੀ ਚੁੱਕ ਲਓ ਪੈਸੇ, ਦੋਵੇਂ ਭਰਾ ਸਾਂਝਾ ਪਾ ਲਓ ਸਮਾਨ ਤੇ ਉਧਰੋਂ ਕੰਮ ਚੱਲੂ ਤੇ ਚੁੱਪ ਕਰਕੇ ਕਿਸ਼ਤ ਦੇਈ ਜਾਇਓ। ਉਹਨਾਂ ਨਾਲ ਸਲਾਹ ਕਰੋ, ਮੇਰੇ ਮਗਰ ਨਾ ਚੜੇ ਰਹੋ। ਨਾਲੇ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਗਹਿਣਾ ਕਿਹਾ ਸੀ ਕਿ ਲੈ ਕੇ ਦਿਓ ਉਹਨਾਂ ਕੋਲ, ਜਾਂ ਆਪ ਕਢਾ ਲਿਆਓ ਬੈਂਕ ਚੋਂ। ਮੈਂ ਪਰਸੋਂ ਚੌਥ ਮੰਮੀ ਜੀ ਨੂੰ ਕਿਹਾ ਸੀ ਤੇ ਉਹ ਕਹਿੰਦੇ ਕਿ ਤੇਰੇ ਭਾਜੀ ਕਢਾ ਲਿਆਉਣਗੇ ਜਾਂ ਅਮਨ ਕਢਾ ਲਿਆਏਗਾ, ਤੂੰ ਨਹੀਂ ਬੈਂਕ ਜਾਣਾ। ਤੇ ਮੇਰਾ ਗਹਿਣਾ ਅਜੇ ਤੱਕ ਨਹੀਂ ਮੇਰੇ ਕੋਲ ਆਇਆ। ਤੁਹਾਨੂੰ ਪਤਾ ਮੈਂ ਵੇਖਣਾ ਵਾ ਸੂਟ ਸਾਟ ਨਾਲ ਕਿੱਦਾਂ, ਕੀ ਹਿਸਾਬ ਕਿਤਾਬ, ਕਿਹੜੇ ਸੂਟ ਨਾਲ ਮੈਂ ਕਿਹੜਾ ਸੈੱਟ ਪਾਉਣਾ ਵਾ, ਮੈਂ ਵੇਖਣਾ ਵਾ, ਨਹੀਂ ਤੇ ਮੈਂ ਹੋਰ ਕੋਈ ਅਰੇਂਜ ਕਰਾਂ ਫਿਰ।
ਤੇ ਉਹਨਾਂ ਨੂੰ ਕਹਿ ਦੇਣਾ ਸੀ ਲਿਆ ਦਿੰਦੇ। ਮੈਨੂੰ ਤਾਂ ਆਪ ਦੁਕਾਨ ਦੀ ਭਸੂੜੀ ਪਈ, ਮੇਰਾ ਇੱਧਰ ਸੈੱਟ ਨਹੀਂ ਹੁੰਦਾ, ਮੈਨੂੰ ਗਹਿਣੇ ਸੁੱਝਣ ਡਏ ਆ।
ਅਮਨ, ਮੈਂ ਇੱਕ ਦੋ ਵਾਰੀ ਉਹਨਾਂ ਨਾਲ ਗੱਲ ਕੀਤੀ ਆ, ਹੁਣ ਤੁਸੀਂ ਗੱਲ ਕਰੋ ਨਾ। ਵੇਖੋ, ਮੈਂ ਤਾਂ ਤੁਹਾਨੂੰ ਫੜਾਇਆ ਸੀ ਨਾ, ਤੁਹਾਡੇ ਹੱਥ ਚੀਜ਼ਾਂ ਫੜਾਈਆਂ ਸੀ, ਤੁਸੀਂ ਮੈਨੂੰ ਲੈ ਕੇ ਦਿਓ ਹੁਣ ਉਹਨਾਂ ਕੋਲ। ਚਲੋ।
ਜਦੋਂ ਕਹਿੰਦੇ ਆ ਲਿਆ ਦੇਣਗੇ ਭਾਜੀ, ਫਿਰ ਲਿਆ ਦੇਣਗੇ ਉਹ।
ਹਾਂ ਤੇ ਲੈ ਕੇ ਦਿਓ ਨਾ ਫਿਰ, ਲੈ ਕੇ ਦਿਓ। ਲਿਆ ਦੇਣਗੇ, ਲਿਆ ਦੇਣਗੇ ਕਰਦੇ ਰਹਿੰਦੇ, ਦਿੱਤਾ ਤੇ ਨਹੀਂ ਨਾ ਮੇਰੇ ਹੱਥ ਹਲੇ ਤੱਕ। ਉਹਨਾਂ ਨੂੰ ਕਹੋ ਲਿਆ ਕੇ ਦੇਣ ਬੈਂਕ ਚੋਂ।
ਚੱਲ ਪੁੱਛ ਦਿੰਨਾ ਉਹਨੂੰ।
ਪੁੱਛੋ, ਪੁੱਛੋ ਤੇ ਮੈਨੂੰ ਦੱਸੋ ਫਿਰ। ਅੱਜ ਇਹ ਕੰਮ ਕਰੋ ਪਹਿਲਾਂ, ਨਾਲੇ ਦੁਕਾਨ ਦੀ ਸਲਾਹ ਕਰਕੇ ਤੇ ਉਹ 'ਚ ਮਾਲ ਸੁੱਟੋ।
ਮੈਂ ਕਹਿਣ ਡਿਆ ਜੇ ਦੇ ਦੇ ਥੋੜੇ ਜਿਹੇ ਪੈਸੇ ਹੈਗੇ ਤੇ।
ਅਮਨ, ਮੈਂ ਤੁਹਾਡੇ ਤਰਲੇ ਕਢਾਉਣੇ ਸੀ ਜੇ ਮੇਰੇ ਕੋਲ ਹੁੰਦੇ ਤੇ? ਦੱਸੋ, ਮੈਂ ਤਾਂ ਦੇ ਹੀ ਦੇਣੇ ਸੀ। ਕਿੱਥੇ ਨਹੀਂ ਮੈਂ ਤੁਹਾਡੀ ਹੈਲਪ ਕੀਤੀ? ਜੇ ਏਡੀ ਵੱਡੀ ਤੁਹਾਨੂੰ ਗੱਡੀ ਲੈ ਕੇ ਦੇ ਸਕਦੀ ਹਾਂ ਤਾਂ ਹੁਣ ਨਹੀਂ ਤੁਹਾਡੀ ਹੈਲਪ ਕਰ ਸਕਦੀ? ਪਰ ਨਹੀਂ ਹੈਗੇ ਹੱਲੇ। ਨਾਲੇ ਮੇਰੀ ਗੱਲ ਸੁਣੋ, ਮੈਂ ਮੰਮੀ ਜੀ ਕੋਲ ਮੰਗਦੀ ਘੜੀ ਘੜੀ ਚੰਗੀ ਨਹੀਂ ਲੱਗਦੀ। ਬੇਸ਼ੱਕ ਸਾਡਾ ਹੀ ਆ ਸਭ ਕੁਝ, ਪਰ ਆਪਾਂ ਇਦਾਂ ਉਹਨਾਂ ਕੋਲ ਬਾਰ-ਬਾਰ ਚੀਜ਼ ਮੰਗਾਂਗੇ ਨਾ ਤੇ ਉਹਨਾਂ ਨੇ ਕਹਿਣਾ ਕਿੱਦਾਂ ਦੇ ਬੰਦੇ ਆ ਭੁੱਖੇ ਜੇ।
ਤੂੰ ਆਪਣੇ ਬਿਹੇਵ ਤੇ ਮੰਗ ਲੈ, ਮੇਰਾ ਨਾਂ ਨਾ ਲੈ ਫਿਰ।
ਯਾਰ, ਮੈਂ ਉਹਨਾਂ ਦੀ ਧੀ ਆ, ਮੇਰਾ ਨਹੀਂ ਹੌਸਲਾ ਪੈਂਦਾ। ਅੱਜ ਤੱਕ ਮੈਂ ਉਹਨਾਂ ਨੂੰ ਕਦੀ ਨਹੀਂ ਇਦਾਂ ਕਿਹਾ ਕਿ ਆਹ ਚੀਜ਼ ਮੇਰੀ ਬਣਦੀ ਆ ਤੇ ਮੈਨੂੰ ਲੈ ਕੇ ਦਿਓ। ਮੇਰੇ 'ਚ ਇਹ ਚੀਜ਼ਾਂ ਨਹੀਂ ਹੈਗੀਆਂ। ਮੈਂ ਨਹੀਂ ਕਹਿ ਸਕਦੀ ਉਹਨਾਂ ਨੂੰ ਹੁਣ ਕੁਝ ਵੀ। ਹੁਣ ਆਪਣਾ ਕੰਮ ਆਪ ਸੈੱਟ ਕਰ ਲਓ ਤੇ ਚੰਗੇ ਰਹੋਗੇ। ਮੈਨੂੰ ਹੁਣ ਗੁੱਸਾ ਚੜ੍ਹਦਾ ਜਦੋਂ ਇਦਾਂ ਕਹਿੰਦੇ ਜੇ ਕਿ ਤੂੰ ਦੇ ਦੇ ਜਾਂ ਆਪਣੀ ਮਾਂ ਕੋਲ ਲੈ ਦੇ। ਜਾਓ ਹੁਣ, ਇੱਥੇ ਬੈਠੇ ਜੇ, ਪੁੱਛ ਕੇ ਆਓ ਗਹਿਣਿਆਂ ਦਾ ਕੀ ਕੀਤਾ ਕੀ ਨਹੀਂ। ਅੱਜ ਹਫਤਾ ਹੋ ਗਿਆ ਪੂਰਾ ਮੈਂ ਮਗਰ ਪਈ ਆਂ।
ਉਹ ਅੱਛਾ, ਪੁੱਛ ਲੈਣਾ ਵਾ।
ਜਾਓ ਫਿਰ ਹੁਣੇ, ਜਾਓ, ਜਾਓ, ਜਾਓ।
ਇੱਕ ਵਾਰੀ ਫੇਰ ਸੋਚ ਲਈਂ ਪੈਸਿਆਂ ਦਾ ਯਾਰ।
ਇਹਨਾਂ ਨੇ ਤੇ ਮੇਰਾ ਦਿਮਾਗ ਖਰਾਬ ਕਰ ਦੇਣਾ। ਪੈਸੇ ਨਾ ਹੋ ਗਏ, ਪੱਤੇ ਹੋ ਗਏ ਜਿਹੜੇ ਤੋੜ ਤੋੜ ਕੇ ਦੇਈ ਜਾਵਾਂ ਇਹਨਾਂ ਨੂੰ।
ਭਾਜੀ, ਯਾਰ ਤੁਸੀਂ ਰੋਟੀ ਖਾਈ ਜਾਂਦੇ ਹੋ ਤੇ ਮੇਰੀ ਰੋਟੀ ਹਰਾਮ ਕੀਤੀ।
ਤੂੰ ਕਾਹਦੀ ਟੈਨਸ਼ਨ ਪਾਈ, ਕੀ ਹੋ ਗਿਆ ਤੈਨੂੰ?
ਉਹਨੂੰ ਗਹਿਣੇ ਦਾ ਕੀ ਕਹਿ ਤਾ ਜੀ? ਉਹ ਗਹਿਣੇ ਮੰਗਣ ਡਈ ਮੇਰੇ ਕੋਲ।
ਗਹਿਣੇ ਮੰਗਣ ਡਈ, ਫਿਰ ਕੀ ਹੋ ਗਿਆ? ਤੂੰ ਕਾਹਦੀ ਟੈਨਸ਼ਨ ਪਾ ਲਈ?
ਤੇ ਗਹਿਣੇ ਦੇਣੇ ਕਿੱਥੋਂ ਆ? ਮੰਮੀ, ਤੁਹਾਨੂੰ ਪਤਾ ਗਹਿਣੇ ਦੇਣੇ ਹੁਣ?
ਤੂੰ ਚਿੰਤਾ ਨਾ ਲਾ, ਅਸੀਂ ਸਾਰਾ ਇੰਤਜ਼ਾਮ ਕੀਤਾ ਵਾ। ਉਹਨੇ ਅੱਗੇ ਵੀ ਇੱਕ ਵਾਰੀ ਨਾ ਮੰਮੀ ਸਾਹਮਣੇ ਮੰਗੇ ਸੀ ਗਹਿਣੇ, ਤੇ ਮੈਂ ਮੰਮੀ ਨੂੰ ਕਹਿ ਤਾ, ਸਮਝਾ ਤਾ ਵੀ ਤੁਸੀਂ ਨਾ ਬਣਾ ਲਓ ਗਹਿਣੇ ਉਹਦੇ।
ਤੇ ਮੈਨੂੰ ਤੇ ਕੋਈ ਗੱਲ ਦੱਸਿਆ ਕਰੋ, ਮੈਨੂੰ ਕੁਛ ਪਤਾ ਹੀ ਨਹੀਂ। ਉਹ ਮਿੰਟ ਬਾਅਦ ਗਹਿਣੇ ਮੰਗੀ ਜਾਂਦੀ, ਹੋਰ ਕੋਈ ਗੱਲ ਹੀ ਨਹੀਂ ਕਰਦੀ।
ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਗਹਿਣੇ ਦਾ ਇੰਤਜ਼ਾਮ ਹੋ ਗਿਆ ਵਾ।
ਉਹ ਕਹਿੰਦੀ ਲੈ ਕੇ ਆਓ, ਕੀ ਕਹਾਂ ਉਹਨੂੰ ਫਿਰ?
ਦੇ ਦਿੰਦੇ, ਕੋਈ ਨਹੀਂ। ਇੱਕ ਮਿੰਟ ਰੁਕ ਜਾ, ਮੈਂ ਪਾਣੀ ਪੀ ਲੈਣ ਦੇ।
ਆਹੋ, ਕੋਈ ਨਹੀਂ, ਰੋਟੀ ਖਾਣਾ।
ਪਰੇ ਹੋ ਯਾਰ। ਨਿਰਮਲ।
ਕੀ ਹੋ ਗਿਆ?
ਯਾਰ, ਇੱਥੇ ਮੈਂ ਗਹਿਣੇ ਰੱਖੇ ਸੀ।
ਗਹਿਣੇ? ਕਿਹੜੇ ਗਹਿਣੇ?
ਉਹ ਹੈਗੇ ਗਹਿਣੇ ਮੰਮੀ ਕੋਲ ਲਏ ਸੀ, ਮੈਂ ਬਣਵਾਏ ਸੀ। ਉਹ ਕਿੱਥੇ ਵੇਖੇ, ਵੇਖੇ ਕਿਤੇ?
ਨਹੀਂ, ਮੈਂ ਨਹੀਂ ਵੇਖੇ।
ਯਾਰ, ਤੂੰ ਹੀ ਰੱਖੇ ਹੋਣੇ ਕਿਤੇ, ਮੈਂ ਤੇ ਇੱਥੇ ਅਲਮਾਰੀ 'ਚ ਹੀ ਰੱਖੇ ਸੀ।
ਦੱਸ, ਮੈਂ ਰੱਖੇ ਹੁੰਦੇ ਤੇ ਦੱਸ ਹੀ ਦੇਣੇ। ਜਿੱਦਾਂ ਤੁਸੀਂ ਲੱਭਣ ਡਏ ਹੋ ਤੇ ਸਾਹਮਣੇ ਚੀਜ਼ ਪਈ ਹੋਈ ਤਾਂ ਨਹੀਂ ਲੱਭਣੀ।
ਵੇਖੀਂ, ਤੂੰ ਵੇਖ ਫਿਰ, ਲੱਭ ਉਹਨੂੰ।
ਸਾਹਮਣੇ ਪਏ ਆ, ਉਵੇਂ ਤੁਹਾਨੂੰ ਬਸ ਦਿਸਦਾ ਨਹੀਂ ਕੁਛ।
ਸਾਹਮਣੇ ਪਏ ਤਾਂ ਫੜਾ ਇੱਧਰ ਯਾਰ, ਤੂੰ ਹੀ ਉਰੇ ਪਰੇ ਰੱਖੇ ਹੋਣੇ ਕਿਤੇ ਫਿਰ।
ਆਹ ਹੈਗਾ ਕੀ ਆ?
ਉਹ ਗਹਿਣੇ ਆ, ਸ਼ੰਮੀ ਨੂੰ ਵਾਪਸ ਕਰਨੇ ਆ ਜਿਹੜੇ ਉਹਦੇ ਕੋਲ ਲਏ।
ਕੀ ਹੋ ਗਿਆ ਤੈਨੂੰ, ਕੀ ਹੋ ਗਿਆ ਵਾ?
ਨਹੀਂ ਨਹੀਂ, ਕੁਛ ਨਹੀਂ, ਜਾਓ ਦੇ ਕੇ ਆਓ। ਸ਼ੰਮੀ ਦੇ ਗਹਿਣੇ, ਮੇਰੇ ਤੇ ਗਹਿਣੇ ਹਜੇ ਤੱਕ ਇਹਨਾਂ ਨੇ ਵਾਪਸ ਨਹੀਂ ਕੀਤੇ, ਉਹਦੇ ਬੜੀ ਛੇਤੀ ਲੈ ਆਏ ਕਢਾ ਕੇ। ਕੁਛ ਤੇ ਜ਼ਰੂਰ ਦਾਲ ਚ ਕਾਲਾ ਵਾ, ਏਡੀ ਆਸਾਨੀ ਨਾਲ ਇਹ ਗਹਿਣੇ ਦੇਣ ਵਾਲੇ ਨਹੀਂਗੇ।
ਅਮਨ।
ਹਾਂਜੀ।
ਆ ਲੈ ਯਾਰ ਗਹਿਣੇ ਸ਼ੰਮੀ ਦੇ, ਉਹਨੂੰ ਦੇ ਦੇ ਵਾਪਸ।
ਭਾਜੀ, ਮੈਂ ਸੋਚਣ ਡਿਆ ਹਾਂ, ਮਸਾਂ ਮਸਾਂ ਤੇ ਉਹਦੇ ਕੋਲ ਗਹਿਣੇ ਕਢਾਏ ਆ, ਤੇ ਹੁਣ ਮੰਮੀ ਮੰਨ ਕਿੱਦਾਂ ਗਏ ਆ?
ਹਾਂ।
ਮੰਮੀ ਨੂੰ ਪੁੱਛਿਆ ਜੇ ਤੁਸੀਂ?
ਤੂੰ ਇਹ ਟੈਨਸ਼ਨ ਨਾ ਲੈ, ਤੈਨੂੰ ਮੈਂ ਅੱਗੇ ਵੀ ਕਿਹਾ ਨਾ, ਤੇ ਨਾ ਬਹੁਤਾ ਸੋਚ। ਜੋ ਮੈਂ ਕਹਿ ਦੇਣਾ ਚੁੱਪ ਕਰਕੇ ਦੇ ਦੇ ਤੂੰ।
ਇੱਕ ਵਾਰੀ ਫੇਰ ਸੋਚ ਲਓ।
ਮੈਂ ਹੈਗਾ ਨਾ ਸੋਚਣ ਨੂੰ, ਤੂੰ ਟੈਨਸ਼ਨ ਕਿਉਂ ਲੈਂਦੇ ਆ? ਸੋਚ ਲਿਆ ਮੈਂ ਸਭ ਕੁਝ, ਤੂੰ ਗਹਿਣੇ ਫੜਾ ਉਹਨੂੰ।
ਚਲੋ ਠੀਕ। ਸ਼ਮੀ।
ਹਾਂਜੀ।
ਆਹ ਫੜ ਲਿਆ।
ਲੈਣ ਦੇ।
ਭਾਈ ਕਹਿੰਦੇ ਮੈਂ ਕੱਲ ਦੇ ਲਿਆ ਕੇ ਰੱਖੇ ਸੀ ਗਹਿਣੇ।
ਅੱਛਾ।
ਦੇਖ ਲਾ ਜਿਹੜੇ ਪਾਉਣੇ ਪਾ ਲਈ ਫਿਰ। ਉਹਨਾਂ ਸਾਰੇ ਹੀ ਲਿਆਤੇ ਆ।
ਚਲੋ ਵਧੀਆ ਕੀਤਾ।
ਮੈਂ ਤੇ ਕਿਹਾ ਸੀ ਇੱਕ ਦੋ ਦੇ ਦਿੰਦੇ ਤੇ ਉਹਨਾਂ ਸਾਰੇ ਹੀ ਕਹਿੰਦੇ ਲੈ ਆਂਦੇ।
ਚਲੋ ਕੋਈ ਗੱਲ ਨਹੀਂ, ਸਾਰੇ ਲੈਣ ਤੇ ਵਧੀਆ ਕੀਤਾ।
ਚੱਲ ਠੀਕ, ਖੁਸ਼ ਹੁਣ?
ਹਾਂ, ਹੁਣ ਮੈਂ ਸੂਟ ਕੱਢ ਕੇ ਨਾ ਤੇ ਵੇਖ ਲੈਣੀ ਮੈਚਿੰਗ ਕਰਕੇ ਕੀ ਹਿਸਾਬ ਕਿਤਾਬ, ਕਿਹੜਾ ਕਿਹਦੇ ਨਾਲ ਪਾਉਣਾ ਵਾ। ਤੇ ਤੁਹਾਨੂੰ ਮੈਂ ਜਿਹੜੀ ਗੱਲ ਕਹੀ ਆ ਉਹ ਹੁਣ ਕਰ ਲਓ ਕੰਮ। ਭਾਜੀ ਘਰੇ ਹੀ ਆ, ਉਹਨਾਂ ਨਾਲ ਕਰ ਲਓ ਸਲਾਹ ਆਪਣੀ।
ਯਾਰ ਮੈਂ ਕਹਿਣ ਡਿਆ ਥੋੜੇ ਜਿਹੇ ਪੈਸੇ ਕਰਦੇ ਹੁਣ।
ਅਮਨ, ਅੱਗੇ ਕਦੀ ਤੁਹਾਨੂੰ ਮੈਂ ਨਾ ਕੀਤੀ ਆ? ਮੇਰੇ ਕੋ ਹੋਣ ਸਹੀ, ਬਾਰ-ਬਾਰ ਉਹ ਗੱਲ ਕਰਕੇ ਮੈਨੂੰ ਸ਼ਰਮਿੰਦਾ ਨਾ ਕਰਿਆ ਕਰੋ। ਜਿੰਨੀ ਵਾਹ ਇੱਧਰ ਲਾਉਣ ਡੇ ਜੇ ਨਾ, ਓਨੀ ਉਧਰੋਂ ਲੈ ਲਓ, ਜਾਂ ਕੋਈ ਮਿਹਨਤ ਕਰ ਲਓ ਜਾਂ ਵਿਆਜੀ ਚੁੱਕ ਲਓ। ਨਾ ਕਰਿਆ ਕਰੋ ਇਦਾਂ।
ਇੱਕੋ ਹੀ ਗੱਲ ਕਰੀ ਜਾਂਦੀ
ਢੀਠ ਹੀ ਬੰਦਾ ਲੱਭ ਗਿਆ ਮੈਨੂੰ, ਪੈਸਿਆਂ ਦਾ ਮਿੱਤ। ਕਾਕਾ, ਜਿਹੜੇ ਕੰਮ ਤੂੰ ਚਾਹੁੰਦਾ ਵਾ ਨਾ, ਉਹ ਮੈਂ ਵੀ ਨਹੀਂ ਕਰਦੀ ਹੁਣ। ਜਾਣ ਗਈ ਤੈਨੂੰ ਚੰਗੀ ਤਰ੍ਹਾਂ ਮੈਂ ਕੀ ਭਾਲਦਾ ਵਾ। ਸ਼ੁਕਰ ਆ ਰੱਬ ਦਾ, ਗਹਿਣੇ ਤੇ ਨਿਕਲੇ ਮੇਰੇ ਇਹਨਾਂ ਕੋ, ਠੱਗਾਂ ਕੋ। ਮੇਰਾ ਤੇ ਉਦੋਂ ਦਿਲ ਹੀ ਘਬਰਾ ਗਿਆ ਸੀ ਕਿ ਮੈਂ ਤੇ ਇਹਨਾਂ ਨੂੰ ਫੜਾਤੇ ਆ ਤੇ ਭਾਵੇਂ ਦੇਣ ਹੀ ਨਾ। ਮੈਂ ਪਾ ਕੇ ਆਉਂਦੀ। ਦੀਦੀ ਕਿੱਥੇ ਅੱਜ? ਦੀਦੀ ਸਵੇਰ ਦੇ ਮੱਥੇ ਨਹੀਂ ਲੱਗੇ।
ਦੀਦੀ।
ਕੀ ਕਰਨ ਦੇ?
ਕੁਛ ਨਹੀਂ ਸ਼ੰਮੀ, ਆ ਦੁੱਧ ਲੈ ਕੇ ਆਏ ਹੁਣੇ, ਉਹ ਕੱਢਣ ਡਈ।
ਭਾਂਡੇ ਹੁਣ ਤੁਸੀਂ ਕਰ ਦਿਓ ਇਕੱਠੇ ਤੇ ਹੁਣ ਮੈਂ ਆਪੇ ਰਸੋਈ ਸਾਫ਼ ਕਰ ਦਿੰਦੀ ਇੱਕ ਵਾਰੀ, ਠੀਕ ਹੈ?
ਚੱਲ ਠੀਕ ਆ।
ਬਥੇਰਾ ਕਰ ਲਿਆ ਤੁਸੀਂ ਸਵੇਰ ਦਾ। ਦੀਦੀ, ਗਹਿਣੇ ਦੇਤੇ ਜੇ ਇਹਨਾਂ ਨੇ ਮੇਰੇ?
ਆਹੋ, ਲੈ ਕੇ ਗਏ ਅੰਦਰੋਂ, ਪਰ ਮੈਂ ਨਾ ਬੜੀ ਹੈਰਾਨ ਆ ਕਿ ਤੇਰੇ ਗਹਿਣੇ ਇਹਨਾਂ ਨੇ ਕਿੱਦਾਂ ਦੇ ਦਿੱਤੇ, ਮੇਰੇ ਤੇ ਹਜੇ ਤੱਕ ਨਹੀਂ ਦਿੱਤੇ। ਚੱਲ ਇਹ ਵੀ ਮੈਨੂੰ ਖੁਸ਼ੀ ਆ ਕਿ ਚੱਲ ਤੇਰੇ ਤੇ ਦਿੱਤੇ।
ਤੁਸੀਂ ਉਦੋਂ ਮੈਨੂੰ ਕਿਹਾ ਸੀ ਨਾ ਵੀ ਇਹਨਾਂ ਨੇ ਗਹਿਣੇ ਮੇਰੇ ਅਜੇ ਤੱਕ ਨਹੀਂ ਦਿੱਤੇ, ਤੇ ਮੈਂ ਉਦੋਂ ਦੀ ਮਗਰ ਚੜੀ ਆ। ਮੈਂ ਕਿਹਾ ਮੇਰੇ ਗਹਿਣੇ ਦਿਓ, ਨਾਲੇ ਮੈਂ ਕਿਹਾ ਮੈਂ ਮਾਸੀ ਦੇ ਮੁੰਡੇ ਦੇ ਵਿਆਹ 'ਚ ਪਾਉਣੇ ਆ ਤੇ ਬਹਾਨੇ ਨਾਲ ਕਢਾ ਲੂੰਗੀ ਇਹਨਾਂ ਕੋਲ।
ਤਾਂ ਹੀ ਦੇ ਦਿੱਤੇ ਹੋਣੇ ਆ ਕਿ ਚੱਲ ਇਹਨੇ ਵਿਆਹ 'ਚ ਪਾਉਣੇ ਆ, ਤੇ ਉਹਨਾਂ ਨੂੰ ਇਹ ਵੀ ਪਤਾ ਵਾ ਕਿ ਇਹਨੇ ਖਹਿੜਾ ਨਹੀਂ ਛੱਡਣਾ। ਚੱਲ ਮਾੜਾ ਮੋਟਾ ਤੇਰੇ ਤੋਂ ਤੇ ਡਰਦੇ ਆ ਨਾ।
ਦੱਸ ਖਹਿੜਾ ਕਾਹਦਾ ਛੱਡਣਾ ਵਾ? ਮੇਰੀਆਂ ਚੀਜ਼ਾਂ ਮੈਂ ਪਾਉਣੀਆਂ ਨਹੀਂ? ਮੇਰੀ ਮਾਂ ਨੇ ਬਣਾਈਆਂ ਇਹ ਸਾਰੀਆਂ, ਇਹਨਾਂ ਨੇ ਨਹੀਂ ਬਣਾਈਆਂ ਠੱਗਾਂ ਨੇ।
ਮੈਂ ਤੇ ਤੈਨੂੰ ਉਦੋਂ ਹੀ ਮਨਾ ਕੀਤਾ ਸੀ ਸ਼ੰਮੀ, ਇਹਨਾਂ ਨੂੰ ਨਾ ਦੇ। ਚੱਲ ਹੁਣ ਕੋਈ ਗੱਲ ਨਹੀਂ, ਹੁਣ ਤੇਰੇ ਹੱਥ ਦੁਬਾਰਾ ਲੱਗ ਗਿਆ ਵਾ ਨਾ, ਤੇ ਹੁਣ ਨਾ ਇਹਨਾਂ ਨੂੰ ਫੜਾ ਦੀਂ ਕਿਤੇ ਗਹਿਣਾ, ਆਪਣੇ ਕੋਲ ਹੀ ਰੱਖੀਂ।
ਤੁਸੀਂ ਭੁੱਲ ਹੀ ਜਾਓ ਕਿ ਇਹਨਾਂ ਨੂੰ ਮੈਂ ਦੁਬਾਰਾ ਇਹ ਗਹਿਣਾ ਵਾਪਸ ਦਊਂਗੀ। ਮੈਨੂੰ ਭਾਵੇਂ ਆਪਣੀ ਮਾਂ ਦੇ ਘਰੇ ਨਾ ਰੱਖ ਕੇ ਆਉਣਾ ਪਵੇ, ਮੈਂ ਮੰਮੀ ਨੂੰ ਫੜਾ ਦੇਣਾ ਸਾਰਾ ਕਿ ਮੰਮੀ ਆ ਗਹਿਣਾ ਤੁਸੀਂ ਸਾਂਭੋ, ਜਦੋਂ ਮੈਨੂੰ ਲੋੜ ਪਊਗੀ ਮੈਂ ਤੁਹਾਡੇ ਕੋਲ ਮੰਗ ਲਿਆ ਕਰੂੰਗੀ।
ਪਰ ਸ਼ੰਮੀ, ਮੰਮੀ ਨੇ ਫਿਰ ਤੇਰੀ ਨੇ ਮਾੜਾ ਮਾੜਾ ਸ਼ੱਕ ਕਰਨਾ ਵਾ ਵੀ ਮੈਨੂੰ ਕਿਉਂ ਗਹਿਣਾ ਦੇਗੀ ਸਾਰਾ। ਤੂੰ ਇਦਾਂ ਕਰ ਹਾਂ, ਤੈਨੂੰ ਕਿਹੜੀ ਚੀਜ਼ ਨਹੀਂ ਜਾਚ, ਤੂੰ ਆਪ ਹੀ ਬੈਂਕ ਦੇ ਲੋਕਰ 'ਚ ਰਖਾਇਆ ਹਾਂ।
ਯਾਰ ਇਤਰਾਜ਼ ਕਰਦੇ ਆ, ਮੈਨੂੰ ਜਾਣ ਨਹੀਂ ਦਿੰਦੇ ਬਾਹਰ। ਅਹੇ ਬੈਂਕ ਤੇਰਾ ਕੀ ਮਤਲਬ ਆ? ਉਦੋਂ ਮੈਂ ਮੰਮੀ ਜੀ ਨੂੰ ਤੁਹਾਡੇ ਸਾਹਮਣੇ ਇੰਨੀ ਗੱਲ ਕਹੀ ਸੀ ਕਿ ਮੰਮੀ ਮੈਨੂੰ ਬੈਂਕ ਦਾ ਲੋਕਰ ਦੱਸੋ, ਮੈਂ ਚੱਲ ਜੰਨੀ ਆ। ਤੇ ਮੰਮੀ ਨੇ ਉਦੋਂ ਕੀ ਕਿਹਾ ਸੀ?
ਓਹੋ, ਤੂੰ ਜ਼ਰੂਰ ਦੱਸ ਕੇ ਜਾਣਾ ਵਾ ਕਿ ਮੈਂ ਬੈਂਕ ਚੱਲੀ ਆ?
ਇਦਾਂ ਹੀ ਕਰੂੰਗੀ।
ਤੂੰ ਤੇ ਉਦਾਂ ਵੀ ਜਾ ਹੀ ਸਕਦੀ ਆ ਨਾ।
ਹੁਣ ਮੈਂ ਵਿਆਹ ਵੇਖ ਲਾਂ ਤੇ ਫਿਰ ਮੈਂ ਇਦਾਂ ਹੀ ਜਮ੍ਹਾਂ ਕਰਾਉਂਗੀ।
ਹਾਂ, ਆਪਣੇ ਹੱਥ 'ਚ ਹੀ ਰੱਖੀਂ ਹੁਣ।
ਵੇਖ ਲਓ, ਮੈਂ ਮੰਮੀ ਕੋਲੋਂ ਇਹਨੂੰ ਦੁਕਾਨ ਵੀ ਲੈਤੀ ਆ ਹੁਣ ਕਿ ਚੱਲ ਆਪਣਾ ਮਾਲ ਪਾ ਕੇ ਤੇ ਆਪਣਾ ਨਵਾਂ ਕੰਮ ਸਟਾਰਟ ਕਰ ਲੈ। ਹੁਣ ਫੇਰ ਮੇਰੇ ਮਗਰ ਚੜਿਆ ਵਾ ਅਮਨ ਕਿ ਅਹੇ ਮੈਨੂੰ ਪੈਸੇ ਦੇ ਥੋੜੇ ਬਹੁਤੇ ਤੇ ਮੈਂ ਦੁਕਾਨ 'ਚ ਮਾਲ ਖਰੀਦ ਕੇ ਪਾਉਣਾ ਵਾ। ਇਹ ਥੋੜੀ ਹੁਣ ਆਪਾਂ ਦੁਕਾਨ ਵੀ ਦਿੱਤੀ ਆ ਤੇ ਮਾਲ ਵੀ ਤੈਨੂੰ ਪਾ ਕੇ ਦਈਏ। ਮੈਂ ਕਿਹਾ ਹੁਣ ਰਾਜੂ ਭਾਜੀ ਨਾਲ ਸਲਾਹ ਕਰਕੇ ਨਾ ਤੇ ਵਿਆਜੀ ਪੈਸੇ ਚੁੱਕ ਲਾ ਤੇ ਆਪਣਾ ਮਾਲ ਪਾ ਲਾ। ਮੈਂ ਨਾ
ਠੀਕ ਕੀਤਾ ਵਾ ਤੂੰ। ਹੁਣ ਨਾ ਪੈਸੇ ਦੇ, ਦੁਕਾਨ ਲੈਤੀ ਆ ਨਾ, ਬਹੁਤ ਵਧੀਆ ਕੀਤਾ। ਹੁਣ ਆਪਣਾ ਕਾਰੋਬਾਰ ਆਪ ਸੈੱਟ ਕਰੇ। ਇਹ ਥੋੜੀ ਹੁਣ ਮਾਲ ਵੀ ਆਪ ਹੀ ਪਾਉਣਾ ਵਿੱਚ।
ਮੈਂ ਕਿਹਾ ਮੇਰੇ ਕੋਲ ਹੁਣ ਪੰਜੀ ਨਹੀਂ ਹੈਗੀ, ਮੇਰਾ ਅਕਾਊਂਟ ਖਾਲੀ ਪਿਆ, ਮੇਰੇ ਕੋਲ ਨਹੀਂ ਪੈਸੇ ਹੈਗੇ ਤੇ ਮੰਮੀ ਕੋਲ ਮੈਂ ਮੰਗਣੇ ਨਹੀਂ, ਜੋ ਮਰਜ਼ੀ ਹੋ ਜੇ ਅੱਜ ਤੋਂ ਬਾਅਦ।
ਇਹਨਾਂ ਨੂੰ ਸ਼ੰਮੀ ਆਦਤ ਪਈ ਹੋਈ ਆ ਕਿ ਆਪਣੇ ਹੱਡ ਨਹੀਂ ਹਿਲਾਉਣੇ ਤੇ ਦੂਜਿਆਂ ਤੋਂ ਬਸ ਆਈ ਜਾਵੇ, ਅਸੀਂ ਖਾਈ ਜਾਈਏ। ਹੁਣ ਬਸ ਦੁਕਾਨ ਲੈਤੀ ਆ ਨਾ, ਹੁਣ ਬਸ ਇਹਨੂੰ ਇੱਕੋ ਗੱਲ ਕਰ, ਮੇਰੇ ਕੋਲ ਕੋਈ ਪੈਸਾ ਨਹੀਂ ਹੈਗਾ, ਆਪਣੇ ਦੁਕਾਨ ਮਾਲ ਪਾ ਤੇ ਆਪਣਾ ਕੰਮ ਸਟਾਰਟ ਕਰ ਬਸ।
ਤੇ ਤੁਸੀਂ ਕਹਿਤਾ ਰਾਜੂ ਭਾਜੀ ਨੂੰ ਖਰਚੇ ਵੱਲੋਂ ਕਿ ਮੈਂ ਮਾਂ ਕੋਲ ਨਹੀਂ ਲਿਆਇਆ ਕਰਨਾ, ਇੱਥੋਂ ਲਿਆ ਕਰਨਾ?
ਹਾਂ, ਮੈਂ ਕੱਲ ਗੱਲ ਕਰਤੀ ਸੀ।
ਹਾਂ।
ਤੇ ਪਹਿਲੇ ਤੇ ਬੜੇ ਸੋਹਣਾ ਮੇਰੇ ਨਾਲ ਗੱਲਾਂ ਕਰਨ ਡਏ ਸੀ ਕਿ ਮੈਂ ਤੁਸੀਂ ਚੰਗਾ ਨਹੀਂ ਕਰਨ ਡਏ, ਇਦਾਂ ਉਦਾਂ ਸੁਣਦੇ ਰਹੇ ਆ। ਤੇ ਬਾਅਦ ਚ ਜਦੋਂ ਤੈਨੂੰ ਪਤਾ ਹੀ ਆ ਕਿ ਮੈਂ ਗੱਲ ਕੀਤੀ ਕਿ ਮੈਂ ਖਰਚਾ ਬੰਦ ਕਰਤਾ ਵਾ, ਤੇ ਫਿਰ ਮੇਰੇ ਦੁਆਲੇ ਹੋ ਗਏ।
ਕੀ ਕਹਿੰਦੇ?
ਆਂਹਦੇ ਘਰੋਂ ਕੁਛ ਨਹੀਂ ਮਿਲਣਾ, ਰੋਟੀ ਹੈਗੀ ਆ, ਖਾਈ ਜਾ ਚੁੱਪ ਕਰਕੇ। ਜੇ ਕਹੇਂਗੀ ਖਰਚਾ, ਖਰਚਾ ਨਹੀਂ ਹੈਗਾ। ਮੈਂ ਵੀ ਕਿਹਾ ਕੋਈ ਗੱਲ ਨਹੀਂ, ਜਿੱਥੇ ਤੁਸੀਂ ਖਾਓਗੇ ਉੱਥੇ ਮੈਂ ਵੀ ਖਾਈ ਜਾਊਂਗੀ। ਮੈਂ ਮਾਂ ਘਰੋਂ ਨਹੀਂ ਹੁਣ ਲਿਆਉਣਾ।
ਬਿਲਕੁਲ ਦੀਦੀ, ਤੁਸੀਂ ਸਹੀ ਕਿਹਾ। ਇੱਕ ਪੰਜੀ ਨਾ ਹੁਣ ਉਧਰੋਂ ਲੈ ਕੇ ਆਇਓ, ਇਹਨਾਂ ਦਾ ਪੂਰਾ ਹੀ ਨੱਕ 'ਚ ਦਮ ਕਰਨਾ ਵਾ। ਤੇ ਖਰਚਾ ਵੀ ਲੈਣਾ, ਖਰਚਾ ਕਿਉਂ ਨਹੀਂ ਲੈਣਾ? ਜਨਾਨੀਆਂ ਨੂੰ ਸੌ ਚੀਜ਼ ਦੀ ਲੋੜ ਪੈਂਦੀ ਆ, ਕਿੱਥੋਂ ਲਿਆਉਣ ਜਨਾਨੀਆਂ ਫਿਰ? ਆਪਣੇ ਮਾਂ ਪਿਓ ਨੂੰ ਠੱਗੀ ਜਾਣ ਸਾਰੀ ਉਮਰ। ਉਹਨਾਂ ਨੇ ਸਾਨੂੰ ਵਿਆਹਿਆ ਕਾਹਦਾ? ਉਹਨਾਂ ਤੇ ਤਾਂ ਦੂਣਾ ਖਰਚਾ ਪੈ ਗਿਆ ਹੋਰ।
ਕੋਈ ਨਹੀਂ ਸ਼ੰਮੀ, ਥੋੜਾ ਜਿਹਾ ਤੰਗੀ ਝੱਲਣੀ ਪੈਣੀ ਆ ਕਿ ਇਹਨਾਂ ਨੂੰ ਆਦਤ ਹੀ ਨਹੀਂ ਆ ਖਰਚਾ ਦੇਣ ਦੀ ਜਾਂ ਕਿੱਦਾਂ। ਤੇ ਆਪੇ ਹੌਲੀ ਹੌਲੀ ਸੁਧਰ ਜਾਣਗੇ ਤੇ ਦੇਣਗੇ ਖਰਚਾ। ਜਦੋਂ ਉਧਰੋਂ ਨਾਸਾਂ ਬੰਦ ਹੋਈਆਂ ਤੇ ਆਪੇ ਕੁਛ ਕਰਨਗੇ ਹੀ ਨਾ, ਆਦਤ ਪਊਗੀ ਕੁਛ ਕਰਨ ਦੀ।
ਹੁਣ ਇਹ ਵੀ ਮੇਰੇ ਹੀ ਮਗਰ ਚੜੇ ਆ, ਅਹੇ ਮੈਨੂੰ ਮਾਲ ਪਾ ਦੇ, ਮੈਨੂੰ ਪੈਸੇ ਦੇ ਦੇ। ਮੈਂ ਕਿਹਾ ਹੈ ਨਹੀਂ ਮੇਰੇ ਕੋਲ ਕੁਝ ਵੀ।
ਬਸ ਤੂੰ ਇਸੇ ਗੱਲ ਤੇ ਰਵੀਂ ਕਿ ਮੇਰੇ ਕੋਲ ਨਹੀਂ ਕੁਛ ਹੈਗਾ।
ਚਲੋ ਮੈਂ ਆਈ ਜੇ, ਭਾਂਡੇ ਸਾਫ਼ ਆ।
ਚੱਲ ਠੀਕ।
ਇੱਕ ਮਿੰਟ ਵੇਖਾਂ ਤੇ ਸਹੀ, ਕਿਹੜਾ ਸੈੱਟ ਕਿਹੜੇ ਸੂਟ ਨਾਲ ਪਊਗਾ। ਸੂਟ ਵਿਆਹ ਤੇ ਪਾਉਣੇ ਆ, ਇੱਕ ਯੈਲੋ ਤੇ ਇੱਕ ਪਾਉਣਾ ਪਿੰਕ। ਪਿੰਕ ਨਾਲ ਤੇ ਵਾਈਟ ਪੈ ਜਾਊਗਾ। ਪਿੰਕ ਨਾਲ ਵਾਈਟ ਸੋਹਣਾ ਲੱਗਣਾ। ਆਹ ਵਾਲੇ ਪਾ ਲੂੰਗੀ। ਠੀਕ ਹੈ, ਆਹ ਤੇ ਹੋ ਗਏ ਅਰੇਂਜ। ਚੱਲ ਚੂੜੀਆਂ ਇਹੋ ਪੈ ਜਾਣਗੀਆਂ ਦੋਵੇਂ। ਠੀਕ ਹੈ। ਸਾਰੇ ਸੂਟਾਂ ਨਾਲ ਚੱਲ ਜਾਣੇ। ਹਾਂ, ਇਹਦਾ ਤੇ ਨਗ ਹੀ ਨਿਕਲਿਆ ਪਿਆ ਇੱਕ। ਇਹ ਤੇ ਮੇਰਾ ਇੰਨਾ ਸੋਹਣਾ ਸੈੱਟ ਹੈ ਮੈਰੂਨ ਕਲਰ ਦਾ। ਇਹ ਤੇ ਮੈਨੂੰ ਨਗ ਪਵਾ ਕੇ ਲਿਆਉਣਾ ਪਊਗਾ, ਕਿਉਂਕਿ ਜੇ ਮੈਨੂੰ ਇਦਾਂ ਹੀ ਵਿਆਹ ਤੇ ਪਾ ਗਈ ਤੇ ਹੋਰ ਵੀ ਨਗ ਡਿੱਗ ਜਾਣਗੇ। ਇੰਨਾ ਕੀਮਤੀ ਮੇਰਾ ਸੈੱਟ ਆ, ਮੁੜ ਕੇ ਉਹਦੇ ਨਾਲ ਦੀ ਚੀਜ਼ ਵੀ ਨਹੀਂ ਮਿਲਦੀ। ਚੱਲ ਮੈਨੂੰ ਪਤਾ ਤੇ ਹੈ ਹੀ ਆ ਕਿ ਮੰਮੀ ਜੀ ਕਿੱਥੋਂ ਬਣਵਾ ਕੇ ਲਿਆਏ ਸੀ। ਮੈਂ ਆਪ ਹੀ ਕਰਾ ਲਿਆਉਣੀ ਸਾਰਾ ਕੁਝ, ਕਿਉਂਕਿ ਮੰਮੀ ਨੂੰ ਕਾਹਦੀ ਖੇਚਲ ਦੇਣੀ, ਉਹ ਪਹਿਲੇ ਹੀ ਠੀਕ ਨਹੀਂ ਹੈਗੇ ਵਿਚਾਰੇ। ਅੱਜ ਮੈਂ ਆਪ ਹੀ ਜਾਨੀ ਆ। ਮੈਂ ਨਗ ਪਵਾ ਕੇ ਲਿਆਉਣਾ ਪੈਣਾ। ਚਲੋ ਸਾਂਭਤਾ। ਦਵਾ ਦਵ ਭਾਂਡੇ ਸਾਫ਼ ਕਰਦਾ, ਫਿਰ ਮੈਂ ਸੁਨਿਆਰੇ ਕੋਲ ਜਾਂਦੀ। ਦੀਦੀ।
ਹਾਂ ਸ਼ਮੀ।
ਮੈਂ ਤੇ ਉਹ ਸੈੱਟ ਵੇਖਿਆ ਤੇ ਉਹ ਮੇਰੇ ਸੈੱਟ ਦਾ ਇੱਕ ਨਗ ਨਿਕਲਿਆ ਵਾ, ਉਹ ਤੇ ਚੰਗਾ ਭਲਾ ਸੀ।
ਨਗ ਨਿਕਲਿਆ ਵਾ?
ਆਹੋ, ਮੈਨੂੰ ਸੁਨਿਆਰੇ ਕੋਲ ਜਾਣਾ ਪੈਣਾ ਵਾ। ਮੈਨੂੰ ਪਤਾ ਮੰਮੀ ਜੀ ਨੇ ਕਿੱਥੋਂ ਬਣਵਾਏ ਆ।
ਆਹੋ, ਤੇ ਇੰਨੇ ਪਿਆਰੇ ਤੇਰੇ ਸੈੱਟ ਆ ਤੇ ਮੁੜ ਕੇ ਉਹੋ ਜਿਹੀ ਚੀਜ਼ ਲੱਭਦੀ ਵੀ ਨਹੀਂਗੀ। ਹੁਣ ਤੇ ਚੱਲ ਉਹ ਕੋ ਨਗ ਵਗੈਰਾ, ਨਗ ਹੈਗਾ ਵਿੱਚ ਕਿ ਉਹ ਵੀ ਨਹੀਂ ਹੈਗਾ?
ਕੁਝ ਵੀ ਨਹੀਂ ਹੈਗਾ ਦੀਦੀ, ਸਮਝ ਹੀ ਨਹੀਂ ਲੱਗਣ ਡਈ, ਕੋਈ ਨਗ ਨੁਗ ਨਹੀਂ ਹੈਗਾ, ਸੈੱਟ ਚੋਂ ਨਗ ਨਿਕਲਿਆ ਵਾ।
ਕਿੱਥੇ ਵਾੜ ਛੱਡੇ ਪਤਾ ਨਹੀਂ।
ਵਾੜ ਛੱਡੇ?
ਕੀ ਪਤਾ ਕਿੱਥੋਂ ਕੱਢ ਕੇ ਲਿਆਏ ਆ, ਏਦਾਂ ਕਿੱਦਾਂ ਨਗ ਨਿਕਲ ਗਿਆ?
ਇਹ ਕਹਿੰਦੇ ਆ ਕਿ ਆਪਾਂ ਉੱਥੇ ਲੋਕਰ 'ਚ ਜਮ੍ਹਾਂ ਕਰਾਏ ਸੀ।
ਕੀ ਪਤਾ ਭੈਣਾ, ਇਹਨਾਂ ਦੀ ਕਿਹੜੀ ਕੋਈ ਗੱਲ ਦੀ ਸੱਚਾਈ ਹੁੰਦੀ ਆ, ਕੀ ਕਰਦੇ ਫਿਰਦੇ ਆ। ਤੂੰ ਏਦਾਂ ਕਰ, ਅੱਜ ਹੀ ਜਾ ਕੇ ਨਾ ਆਪਣਾ ਸੈੱਟ ਠੀਕ ਕਰਾ ਲਿਆ।
ਉਹੀ ਨਾ, ਮੈਂ ਤੇ ਵਿਆਹ ਤੇ ਪਾ ਕੇ ਜਾਣਾ ਵਾ, ਮੰਮੀ ਜੀ ਨੇ ਵੇਖ ਲਿਆ ਤੇ ਗੁੱਸਾ ਕਰਨਗੇ ਉਹ।
ਕੋਈ ਗੱਲ ਨਹੀਂ, ਤੂੰ ਚੱਲ ਜਾ ਤੇ ਬਣਵਾ ਲਿਆ।
ਠੀਕ ਹੈ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਬਸ ਵਧੀਆ, ਤੁਸੀਂ ਸੁਣਾਓ?
ਵਧੀਆ ਜੀ ਵਧੀਆ। ਹੋਰ ਮੰਮੀ ਠੀਕ ਠਾਕ ਸਾਰੇ ਘਰੇ?
ਹਾਂਜੀ ਹਾਂਜੀ, ਮੰਮੀ ਜੀ ਠੀਕ ਨੇ।
ਹੋਰ?
ਤੁਸੀਂ ਸੁਣਾਓ ਭਾਜੀ, ਪਰਿਵਾਰ ਠੀਕ ਹੈ?
ਵਧੀਆ ਜੀ, ਸਭ ਵਧੀਆ ਜੀ ਸਭ। ਤੁਹਾਡਾ ਸਹੁਰਾ ਪਰਿਵਾਰ ਕਿੱਦਾਂ, ਠੀਕ ਠਾਕ ਹੈ?
ਹਾਂਜੀ ਹਾਂਜੀ, ਬਹੁਤ ਵਧੀਆ।
ਚਲੋ ਵਧੀਆ। ਭਾਜੀ ਕੀ ਕਰਦੇ? ਕੰਮ ਕਾਰ ਠੀਕ ਹੈ?
ਹਾਂਜੀ, ਭਾਜੀ ਦਾ ਆਪਣਾ ਹੀ ਕੰਮ ਜੇ, ਬਿਜ਼ਨਸ ਜੇ ਆਪਣਾ।
ਅੱਛਾ ਅੱਛਾ, ਚਲੋ ਵਧੀਆ ਵਧੀਆ।
ਹਾਂਜੀ।
ਹੋਰ ਸੁਣਾਓ, ਕੀ ਕੰਮ ਪੈ ਗਿਆ ਜੀ?
ਇਹ ਨਾ ਭਾਜੀ ਸੈੱਟ ਬਣਵਾਇਆ ਸੀ ਤੁਹਾਡੇ ਕੋਲ।
ਹਾਂ, ਆਹੋ, ਜਿਹੜਾ ਤੁਹਾਡੇ ਮੈਰਿਜ ਤੇ ਬਣਿਆ ਸੀਗਾ।
ਹਾਂਜੀ।
ਹਾਂਜੀ ਹਾਂਜੀ।
ਤੇ ਇਹਦਾ ਨਾ ਥੋੜਾ ਡਾਇਮੰਡ ਜਿਹਾ ਉਤਰ ਗਿਆ ਜਿਹਾ, ਵੇਖੋ ਮੋਤੀ।
ਇਹ ਸੋਨੇ ਦਾ ਥੋੜੀ, ਇਹ ਆਰਟੀਫਿਸ਼ਲ ਹੈ। ਸੋਨੇ ਦਾ ਜਿਹੜਾ ਬਣਵਾਇਆ ਉਹ ਕਿੱਥੇ ਹੈਗਾ ਜੀ?
ਆਰਟੀਫਿਸ਼ਲ?
ਹਾਂ, ਜਿਹੜਾ ਇਹ ਤੇ ਸੈੱਟ ਹੀ ਨਹੀਂ ਸੋਨੇ ਦਾ ਹੈਗਾ। ਜਿਹੜਾ ਮੇਰੇ ਕੋਲ ਤੁਸੀਂ ਬਣਵਾਇਆ ਉਹ ਸੈੱਟ ਕਿੱਥੇ ਹੈਗਾ?
ਨਹੀਂ ਨਹੀਂ ਭਾਜੀ, ਇਹ ਉਹੀ ਸੈੱਟ ਆ ਜਿਹੜਾ ਤੁਹਾਡੀ ਦੁਕਾਨ ਤੋਂ ਬਣ ਕੇ ਗਿਆ ਹੈ, ਮੰਮੀ ਜੀ ਨੇ ਬਣਵਾਇਆ ਸੀ ਨਾ।
ਹਾਂਜੀ। ਨਹੀਂ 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 ਨਹੀਂ, ਇਹ ਉਹ ਹਾਂਜੀ ਹਾਂਜੀ, ਉਹ ਹੋਰ ਸੀ ਸ਼ੇਪ ਨਾਲ, ਇਹਦੀ ਸ਼ੇਪ ਵੀ ਚੇਂਜ ਹੋਈ ਜੇ ਸੈੱਟ ਦੀ। ਇਹ ਉਹ ਸੈੱਟ ਨਹੀਂ ਜੇਗਾ, ਇਹ ਰਲਦਾ ਮਿਲਦਾ ਸੈੱਟ। ਇਹਨੂੰ ਮੋਤੀ ਲਵਾਉਣ ਦਾ ਕੋਈ ਫਾਇਦਾ ਨਹੀਂ, ਆਰਟੀਫਿਸ਼ਲ ਨੂੰ ਕੀ ਲਵਾਓਗੇ?
ਅੱਛਾ ਭਾਜੀ, ਉਹ ਨਾ ਫਿਰ ਮੇਰੇ ਕੋਲ ਦੂਸਰਾ ਵੀ ਪਿਆ ਸੀ ਘਰੇ ਆਰਟੀਫਿਸ਼ਲ ਵੀ, ਫਿਰ ਉਹ ਆ ਗਿਆ ਹੋਣਾ ਵਾ ਸ਼ਾਇਦ।
ਹਾਂ, ਭੁਲੇਖੇ ਨਾਲ ਤੁਹਾਡੇ ਕੋਲ ਆ ਗਿਆ। ਸੋਨੇ ਦਾ ਸੈੱਟ ਐਡਾ ਸ਼ਾਨਦਾਰ ਤੁਹਾਨੂੰ ਬਣਾ ਕੇ ਦਿੱਤਾ ਆਪਾਂ ਹੋਲਮਾਰਕ ਦਾ, ਤੁਹਾਡੇ ਵਿਆਹ 'ਚ ਪਾਇਆ ਉਹਨਾਂ ਨੇ।
ਹਾਂਜੀ, ਮੈਨੂੰ ਪਤਾ ਹੈ, ਪੁਰਾਣੀ ਹਾਰ ਵੀ ਮੰਮੀ ਨੇ ਬਣਵਾਇਆ ਸੀ।
ਹਾਂਜੀ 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 ਹਾਂਜੀ। ਇਹ ਤੁਹਾਡਾ ਗਲਤੀ ਨਾਲ ਆ ਗਿਆ ਜੇ ਫਿਰ ਸੈੱਟ। ਇਹਨੂੰ ਲਵਾਉਣ ਦਾ ਕੋਈ ਫਾਇਦਾ ਨਹੀਂ ਆਰਟੀਫਿਸ਼ਲ ਨੂੰ।
ਚਲੋ ਆਰਟੀਫਿਸ਼ਲ ਤਾਂ ਮੈਂ ਵੈਸੇ ਵੀ ਨਹੀਂ ਪਾਉਂਦੀ ਹੈਗੀ, ਤੁਸੀਂ ਰਹਿਣ ਹੀ ਦਿਓ ਫਿਰ।
ਹਾਂਜੀ ਹਾਂਜੀ, ਠੀਕ। ਉਹਨੂੰ ਕੀ ਫਾਇਦਾ। ਹੋਰ ਸਭ ਠੀਕ ਠਾਕ ਜੀ ਘਰੇ?
ਹਾਂਜੀ ਹਾਂਜੀ, ਵਧੀਆ।
ਚਲੋ ਵਧੀਆ, ਵਾਹਿਗੁਰੂ।
ਭਾਜੀ, ਕਨਫਰਮ ਆ ਕਿ ਇਹ ਨਕਲੀ ਆ?
ਬਿਲਕੁਲ ਹਾਂ, ਬਿਲਕੁਲ 100% ਜੀ। ਇਹ ਸੈੱਟ ਹੀ ਨਹੀਂ ਹੈਗਾ ਮੇਰਾ। ਮੇਰਾ ਤੇ 23 ਕੈਰਟ KDM ਤੇ ਤੁਹਾਨੂੰ ਹੋਲਮਾਰਕ ਦਾ ਬਣਾ ਕੇ ਦਿੱਤਾ ਸੈੱਟ। ਇਹ ਉਹ ਸੈੱਟ ਨਹੀਂ, ਇਹ ਤੁਹਾਨੂੰ ਚੇਂਜਿੰਗ ਕਰਕੇ ਦਿੱਤਾ ਕਿਸੇ ਨੇ ਜਾਂ ਤੁਹਾਡੇ ਕੋਲ ਭੁਲੇਖੇ ਨਾਲ ਆ ਗਿਆ ਦੂਸਰਾ।
ਚਲੋ ਠੀਕ ਹੈ ਭਾਜੀ, thank you.
Okay ਜੀ, ਓਕੇ।